ਨਮਸਕਾਰ ਦੋਸਤੋ, ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਤੁਹਾਡੇ ਨਾਲ ਇਹ ਗੱਲ ਸਾਂਝੀ ਕਰਦਿਆਂ ਕਿ ਯੂਨਾਈਟਿਡ ਥੀਏਟਰ ਬਠਿੰਡਾ ਵੱਲੋਂ ਜਿਹੜਾ ਹੈ ਅ, ਇੱਕੀ ਮਾਰਚ ਦੋ ਹਜ਼ਾਰ ਪੱਚੀ ਦਿਨ ਸ਼ੁੱਕਰਵਾਰ ਸ਼ਾਮ ਨੂੰ ਛੇ ਵਜੇ ਅ, ਬਲਵੰਤ ਗਾਰਗੀ ਆਡੀਟੋਰੀਅਮ, ਜਿਹੜਾ ਕਿ ਰੋਜ਼ ਗਾਰਡਨ ਦੇ ਨਜ਼ਦੀਕ ਹੈਗਾ, ਉੱਥੇ ਸ਼ਹੀਦ ਆਜ਼ਮ ਭਗਤ ਸਿੰਘ ਨੂੰ ਸਮਰਪਿਤ ਉਪੇਰਾ ਕਰਵਾਇਆ ਜਾ ਰਿਹਾ ਹੈ, ਜਿਹੜਾ ਕਿ ਪੰਡਿਤ ਖਲੀਲੀ ਜੀ ਦੁਆਰਾ ਲਿਖਿਆ ਹੋਇਆ ਹੈ। ਔਰ ਆਪਾਂ ਸਾਰੇ ਜਾਣਦੇ ਹਾਂ, ਜਿਹੜੀ ਓਪੇਰਾ ਇਹ ਕਲਾ ਦੀ ਉਹ ਵੰਨਗੀ ਹੈਗੀ ਹੈ ਜਿਹੜੀ ਬੜੀ ਔਖੀ ਹੈਗੀ ਹੈ। ਔਰ ਡਰਾਮੇ ਦੇ ਵਿੱਚ ਜਿਹੜਾ ਹੈਗਾ ਪੂਰਾ ਦੀ ਪੂਰਾ ਡਰਾਮਾ, ਕੋਈ ਡਾਇਲੋਗ ਨਹੀਂ ਬੋਲੇ ਜਾਂਦੇ, ਬਲਕਿ ਪੂਰਾ ਡਰਾਮਾ ਜਿਹੜਾ ਹੈਗਾ ਸੰਗੀਤ ਦੇ ਜ਼ਰੀਏ ਔਰ ਗਾ ਕੇ ਜਾਣੀ ਕਿ ਪੇਸ਼ ਕੀਤਾ ਜਾਂਦਾ ਹੈ। ਔਰ ਸਾਰਿਆਂ ਤੋਂ ਵੱਡੀ ਗੱਲ ਇਹ ਆ, ਸ਼ਾਇਦ ਤੁਸੀਂ ਜਾਣਦੇ ਵੀ ਹੋਵੋ ਕਿ ਬਠਿੰਡਾ ਦੇ ਵਿੱਚ ਓਪੇਰਾ ਚਾਲੀ ਸਾਲਾਂ ਤੋਂ ਬਾਅਦ ਜਿਹੜਾ ਹੈਗਾ ਉਹ ਖੇਡਿਆ ਜਾ ਰਿਹਾ ਹੈਗਾ, ਦਿਖਾਇਆ ਜਾ ਰਿਹਾ ਹੈਗਾ। ਸਾਡੀ ਜਿਹੜੀ ਨਵੀਂ ਜਨਰੇਸ਼ਨ ਤੋਂ ਸ਼ਾਇਦ ਇਹਦੇ ਬਾਰੇ ਪਤਾ ਵੀ ਨਾ ਹੋਵੇ। ਔਰ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਓਪੇਰਾ ਦੀ ਇਹ ਵੰਨਗੀ ਜਿਹੜੀ ਬੜੀ ਹੀ ਔਖੀ ਹੈ, ਪਰ ਯੂਨਾਈਟਿਡ ਥੀਏਟਰ ਦੇ ਕਲਾਕਾਰਾਂ ਨੇ ਬਾਖੂਬੀ ਇਸ ਦੀ ਤਿਆਰੀ ਕੀਤੀ ਹੈ ਔਰ ਤੁਸੀਂ ਇਸ ਦਾ ਖੂਬ ਆਨੰਦ ਮਾਣੋਗੇ ਔਰ ਸਾਡੇ ਸ਼ਹੀਦਾਂ ਬਾਰੇ ਜਾਣਕਾਰੀ ਕਰ ਪਾ- ਇਕੱਠੀ ਕਰ ਪਾਓਗੇ। ਸੋ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਇੱਕੀ ਮਾਰਚ ਸ਼ੁੱਕਰਵਾਰ ਨੂੰ ਸ਼ਾਮ ਨੂੰ ਛੇ ਵਜੇ ਪਰਿਵਾਰ ਸਮੇਤ, ਖਾਸ ਕਰ ਖਾਸ ਕਰਕੇ ਆਪਣੇ ਬੱਚਿਆਂ ਨੂੰ ਜ਼ਰੂਰ ਇਸ ਓਪੇਰਾ ਦੇ ਵਿੱਚ ਲੈ ਕੇ ਆਉਣਾ ਹੈ, ਤਾਂ ਕਿ ਉਹਨਾਂ ਨੂੰ ਵੀ ਸ਼ਹੀਦਾਂ ਬਾਰੇ ਪਤਾ ਚੱਲ ਸਕੇ ਔਰ ਜਿਹੜੀ ਓਪੇਰਾ ਸਾਡੀ ਵੰਨਗੀ ਹੈ, ਜਿਹੜੀ ਕਿ ਸਾਡੇ ਅ, ਅੱਜ ਦੇ ਯੁੱਗ ਦੇ ਵਿੱਚ ਅਲੋਪ ਹੁੰਦੀ ਜਾ ਰਹੀ ਹੈ, ਉਹਦੇ ਬਾਰੇ ਵੀ ਸਾਡੇ ਬੱਚੇ ਜਿਹੜੇ ਆ ਜਾਣ ਸਕਣ। ਸੋ ਮੈਨੂੰ ਉਮੀਦ ਆ ਕਿ ਤੁਸੀਂ ਵੱਡੀ ਗਿਣਤੀ ਦੇ ਵਿੱਚ ਇਹ ਓਪੇਰਾ ਦੇਖਣ ਆਓਗੇ ਔਰ ਇਹ ਸੁਨੇਹਾ ਜਿਹੜਾ ਹੈਗਾ ਤੁਸੀਂ ਆਪਣੇ ਆਪਣੇ WhatsApp group ਦੇ ਵਿੱਚ, Facebook ਦੇ ਉੱਤੇ, ਇੰਸਟਾ ਦੇ ਉੱਤੇ ਜ਼ਰੂਰ ਸ਼ੇਅਰ ਕਰ ਦਿਓ, ਤਾਂ ਕਿ ਵੱਧ ਤੋਂ ਵੱਧ ਲੋਕ ਜਿਹੜੇ ਹੈ ਇਸ ਅ, ਜਾਣੀ ਕਿ ਸ਼ਹੀਦ ਆਜ਼ਮ ਭਗਤ ਸਿੰਘ ਨੂੰ ਸਮਰਪਿਤ ਜੋ ਓਪੇਰਾ ਕਰਵਾਇਆ ਜਾ ਰਿਹਾ ਹੈ, ਉਸ ਦਾ ਹਿੱਸਾ ਬਣ ਸਕਣ। ਔਰ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਉਸ ਦਿਨ ਡਾਕਟਰ ਬਲਜੀਤ ਕੌਰ, ਜੋ ਸਾਡੇ ਮਾਨਯੋਗ ਕੈਬਨਿਟ ਮੰਤਰੀ ਨੇ, ਉਹ ਮੁੱਖ ਮਹਿਮਾਨ ਦੇ ਤੌਰ ਤੇ ਇਸ ਓਪੇਰਾ ਨੂੰ ਦੇਖਣ ਤੇ ਆ ਰਹੇ ਨੇ। ਤੁਹਾਨੂੰ ਵੀ ਬੇਨਤੀ ਹੈ, ਵੱਡੀ ਗਿਣਤੀ ਦੇ ਵਿੱਚ ਇੱਕੀ ਮਾਰਚ ਦਿਨ ਸ਼ੁੱਕਰਵਾਰ ਸ਼ਾਮ ਨੂੰ ਛੇ ਵਜੇ ਬਲਵੰਤ ਗਾਰਗੀ ਥੀਏਟਰ ਆਡੀਟੋਰੀਅਮ, ਨੇੜੇ ਰੋਜ਼ ਗਾਰਡਨ ਜ਼ਰੂਰ ਆਓ।